ਸੱਚੀ ਗੱਲ ਦੋਸਤੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਜੋ ਕਿ ਮੋਰਿੰਡੇ ਸ਼ਹਿਰ ਦੀ ਸੀ ਜਿੱਥੇ ਕਿ ਇੱਕ ਨੂੰ ਆਪਣੀ ਸੱਸ ਨੂੰ ਬੇਰਹਿਮੀ ਦੇ ਨਾਲ ਕੁੱਟ ਰਹੀ ਸੀ ਅਤੇ ਇਸ ਬਜ਼ੁਰਗ ਔਰਤ ਨੂੰ ਕੁੱਟਣ ਵਾਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪੰਜਾਬ ਹਸਨਪੁਰ ਲੁਧਿਆਣਾ ਤੋਂ ਵੀਰ ਗੁਰਪ੍ਰੀਤ ਸਿੰਘ ਮਿੰਟੂ ਪਹੁੰਚੇ ਇਸ ਮੌਕੇ ਤੇ ਇੱਥੇ ਇਸ ਨੂੰ ਵੱਲੋਂ ਜੋ ਬੇਸ਼ਰਮੀ ਭਰੇ ਜਵਾਬ ਦਿੱਤੇ ਗਏ ਉਹ ਸੁਣ ਕੇ ਤੁਸੀਂ ਵੀ ਹਰਾ ਰਹਿ ਜਾਵੋਗੇ ਜਿਸ ਨੇ ਕਿਹਾ ਕਿ ਉਸਨੇ ਤਾਂ ਸਿਰਫ ਇੱਕ ਦੋ ਵਾਰ ਹੀ ਸੱਸ ਨੂੰ ਕੁੱਟਿਆ ਹੈ ਸੋ ਤੁਹਾਡਾ ਕੀ ਕਹਿਣਾ ਹੈ ਅਜਿਹੀ ਨੂੰ ਤੇ ਕੀ ਤੁਹਾਨੂੰ ਲੱਗਦਾ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕੀ ਹੈ ਪੂਰਾ ਮਾਮਲਾ ਆਓ ਦੇਖੋ ਇਸ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਅਤੇ ਹੋਰ ਤਾਜ਼ਾ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਮਰਿੰਡੇ ਸ਼ਹਿਰ ਦੇ ਵਿੱਚ ਆਏ ਹੋਏ ਹਾਂ ਜੀ ਨਿੰਮ ਵਾਲੀ ਗਲੀ ਇੱਥੇ ਇੱਥੇ ਇੱਕ ਘਰ ਦੇ ਵਿੱਚ ਇੱਕ ਮਾਂ ਆ ਬਜ਼ੁਰਗ ਜਿਹਦੇ ਨਾਲ ਕੁੱਟਮਾਰ ਹੁੰਦੀ ਹੈ ਤੁਸੀਂ ਪਹਿਲਾਂ ਤਾਂ ਵੀਡੀਓ ਦੇਖੋ ਕੁੱਟਮਾਰ ਦੀ ਇਹ ਲੰਮੀ ਨਾ ਬੁਧੂ ਪਿੱਤਾ ਆ ਤੁਸੀਂ ਵੀਡੀਓ ਚ ਦੇਖਿਆ ਕਿਦਾਂ ਇੱਕ ਨੂੰ ਆਪਣੀ ਮਾਂ ਨੂੰ ਆਪਣੀ ਸੱਸ ਨੂੰ ਉਟ ਰਹੀ ਆ ਤੇ ਸਿਰਫ ਇਸ ਕਰਕੇ ਉਹ ਮਾਂ ਦਿਮਾਗੀ ਤੌਰ ਤੇ ਅਫਸੈਟ ਹੋ ਗਈ ਉਹਨੂੰ ਸੋਝੀ ਨਹੀਂ ਰਹੀ ਵਿਚਾਰੀ ਨੂੰ ਦੋ ਪੁੱਤਾਂ ਮਾਂ ਦੇ ਧੀਆਂ ਵੀ ਆ ਇੱਕ ਪੁੱਤ ਬਾਹਰ ਆ ਇਹਨਾਂ ਨੇ ਵੀ ਬਾਹਰ ਜਾਣਾ ਇੰਗਲੈਂਡ ਥੋੜੇ ਦਿਨ ਬਾਅਦ ਹੀ ਬਸ ਇਹ ਚਾਹੁੰਦੇ ਵੀ ਤੂੰ ਖੇੜਾ ਛੱਡ ਜੇ ਕਿਸ ਤਰੀਕੇ ਸਾਡਾ ਖੇੜਾ ਕਿਉਂ ਨਹੀਂ ਛੱਡਦੀਏ ਤੇ ਅੱਜ ਅਸੀਂ ਜਦੋਂ ਮਰਿੰਡੇ ਪਹੁੰਚੇ ਆਂ ਸ਼ਹਿਰ ਤੇ ਮਾਤਾ ਨੂੰ ਰਾਤ ਮਾਤਾ ਦੀ ਬੇਟੀ ਪੰਜ ਕੁਲੇ ਲੈ ਗਈ ਆ ਤੇ ਤੁਸੀਂ ਦੇਖੋ ਮਾਤਾ ਦੀ ਨੂੰਹ ਜਿਹੜੀ ਕੁੱਟ ਰਹੀ ਆ ਉਹ ਕਹਿ ਰਹੀ ਆ ਵੀ ਅਸੀਂ ਤਾਂ ਸਿਰਫ ਮੈਂ ਤਾਂ ਦੋ ਵਾਰੀ ਹੀ ਕੁੱਟੀ ਆ ਮੈਂ ਬਾਹਾਂ ਨਹੀਂ ਕੁੱਟਿਆ ਸੁਣੋ ਇਹ ਵੀ ਗੱਲ ਮਾਤਾ ਦੀ ਜਿਹੜੀ ਨੂੰਹ ਆ ਉਹ ਕੀ ਕਹਿ ਰਹੀ ਆ ਪਣ ਮੇਰੀਏ ਹੁਣ ਪੜਦਾ ਪਹਿਣਾ ਨਹੀਂਗਾ ਜੇ ਪਹਿਲਾਂ ਪੈ ਸਕਦਾ ਸੀਗਾ ਆ ਵੀਡੀਓ ਤੁਹਾਡੇ ਸਾਹਮਣੇ ਆ ਤੁਹਾਡੀ ਹੋਈ ਹੈ ਸਾਡੇ ਤੋਂ ਕੀ ਗਲਤੀ ਕੀ ਅਜੇ ਤੁਸੀਂ ਮੰਨਦੇ ਵੀ ਨਹੀਂ ਗਲਤੀ ਕੀ ਗਲਤੀ ਹੋਈ ਹੈ ਗਲਤੀ ਸਾਡੇ ਤੇ ਹਿੰਗਿਆ ਤੇ ਸਾਡੇ ਬਰਾਬਰ ਆ ਮਾਰਦੀ ਸੀ ਲਾਲਾ ਬੁਤ ਕਾ ਵੀ ਤੁਹਾਡਾ ਸੁਣਾ ਤੋ ਜੇ ਤੁਹਾਡਾ ਸੱਤਿਆ ਨਾ ਹੋ ਜੇ ਤੁ ਤੁਹ ਫੇਤੋ ਤਾ ਚੱਕਿਆ ਜਾਂਦਾ ਜੀ ਅਸੀਂ ਖਲੰਦੇ ਸੀ ਸਾਡੇ ਉੱਤੇ ਕੁੱਤੇ ਸੀ ਫੇਰ ਤੁਸੀਂ ਅਸ ਮਾਰ ਚੱਕ ਦਿੰਦੇ ਫੇਰ ਨਾ ਫੇਰ ਮੈਂ ਇੱਕ ਵਾਰੀ ਦੋ ਵਾਰ ਮਾਰਿਆ ਮੈਂ ਬਰਾਬਰ ਦੀ ਮਰਜ਼ੀ ਜਰੀ ਸਾਰਾ ਮੁੱਲਾ ਹੀ ਦੱਸਦਾ ਸਾਰਾ ਮੁੱਲਾ ਹੀ ਦੱਸਦਾ ਆ ਦੇਖੋ ਕਿੰਨੀ ਇੱਕ ਵਾਰੀ ਮਾਰਿਆ ਇਕੋ ਦਿਨ ਮਾਰੇ ਇੱਕ ਤੋਂ ਦੋ ਦਿਨ ਬਸ ਮੈਂ ਨਹੀਂ ਮਾਰਿਆ ਹੁਣ ਮੈਨੂੰ ਜਿੱਥੇ ਮਰਜੀ ਚੜਾ ਲੋ ਤੁਹਾਡੇ ਹੁਣ ਇੱਕ ਜਾਂ ਦੋ ਦਿਨ ਤੁਹਾਨੂੰ ਕੁੱਟੀਏ ਐ ਨਹੀਂ ਇਹ ਲਗਾਤਾਰ ਕਰਦੇ ਸਾਂ ਤੇ ਹੱਥ ਨਹੀਂ ਹਿਲਾਉਣਾ ਮੈਂ ਤੁਹਾਡੀ ਮਾਂ ਸੀ ਤੁਸੀਂ ਤੁਹਾਡੀ ਮੰਮੀ ਹੈਗੀ ਆ ਮੇਰੇ ਮਾਂ ਹੈਗੀ ਮੈਂ ਤਾਂ ਜਾਣਦੀ ਹੀ ਨਹੀਂ ਹੈਗੀ ਆ ਮੰਮੀ ਤੁਹਾਡੀ ਨਹੀਂ ਜੇ ਤੁਹਾਡੀ ਮੰਮੀ ਨੂੰ ਤੁਹਾਡੇ ਭਰਾ ਇਦਾਂ ਹੀ ਕੁੱਟਣ ਨਹੀਂ ਨਹੀਂ ਮਾਂ ਹੀ ਸੀ ਨਹੀਂ ਜੇ ਮਾਂ ਹੁੰਦੀ ਤੁਸੀਂ ਐਂ ਨਹੀਂ ਸੀ ਕਰਦੇ ਜਿਹਦੇ ਹੋਏ ਆ ਨਹੀਂ ਨਹੀਂ ਜੇ ਮਾਂ ਹੁੰਦੀ ਤੁਸੀਂ ਇਦਾਂ ਨਹੀਂ ਸੀ ਕਰਦੇ ਉਹਦੇ ਨਾਲ ਪੈਣੇ ਨਹੀਂ ਨਹੀਂ ਜੇ ਮਾਂ ਹੁੰਦੀ ਨਹੀਂ ਮੰਨਦੇ ਆ ਆਪਣੀ ਨਹੀਂ ਗਲਤੀ ਕਿਸ ਤਰੀਕੇ ਨਾਲ ਮੰਨਦੇ ਹੋ ਦੱਸੋ ਗਲਤੀ ਮੰਨਦੇ ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ ਤੇ ਇਸ ਗੱਲਬਾਤ ਨੂੰ ਹੁਣ ਤੁਸੀਂ ਸੁਣਿਆ ਦੇਖਿਆ ਕੀ ਇਹ ਜਾਇਜ ਆ ਕੀ ਇਹ ਸਾਡੇ ਸਮਾਜ ਦੀ ਐਦਾਂ ਦੀ ਰੀਤ ਬਣਦੀ ਜਾ ਰਹੀ ਆ ਵੀ ਜਦੋਂ ਤਾਂ ਬਜ਼ੁਰਗ ਸਹੀ ਆ ਸਾਡੇ ਲਈ ਕਮਾਉਂਦੇ ਆ ਸਾਨੂੰ ਪਾਲਦੇ ਆ ਪੜਾਉਂਦੇ ਆ ਉਦੋਂ ਸਾਡੇ ਬਾਪੂ ਆ ਸਾਡੀ ਮਾਵਾਂ ਵਾ ਸਾਡੇ ਪਿਓ ਆ ਉਦੋਂ ਸਾਡੇ ਪੂਜਣ ਵਾਲੇ ਨੇ ਤੇ ਜਦੋਂ ਹੀ ਉਹ ਸਾਡੇ ਤੇ ਡਿਪੈਂਡਡ ਹੋ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਜਾਂ ਮੈਂਟਲੀ ਡਿਸੇਬਲ ਹੋ ਜਾਂਦੇ ਨੇ ਜਾਂ ਫਿਜ਼ੀਕਲੀ ਡਿਸੇਬਲ ਹੋ ਜਾਂਦੇ ਨੇ ਤਾਂ ਫਿਰ ਸਾਡੇ ਤੇ ਉਹ ਬੋਝ ਬਣ ਜਾਂਦੇ ਨੇ ਫਿਰ ਅਸੀਂ ਉਹਨਾਂ ਨੂੰ ਜਾਨਵਰਾਂ ਵਾਂਗ ਕੁੱਟਦੇ ਆ ਇਹ ਵੀਡੀਓ ਨੂੰ ਦੇਖਿਓ ਵੀ ਸ਼ੇਅਰ ਵੀ ਕਰਿਓ ਮਰੇਂਡੇ ਸ਼ਹਿਰ ਦੀ ਇਹ ਵੀਡੀਓ ਆ ਅੱਜ ਇੱਕ ਘਰ ਦੇ ਵਿੱਚ ਇਹ ਹਾਲਾਤ ਬਣੇ ਆ ਹੋਰ ਵੀ ਕਿਸੇ ਦੇ ਘਰ ਤੇ ਜਿੱਦਾਂ ਦੇ ਹਾਲਾਤ ਨਾ ਬਣਨ ਤਾਂ ਜੋ ਲੋਕ ਅਵੇਅਰ ਹੋ ਸਕਣ ਲੋਕ ਜਾਗਰੂਕ ਹੋ ਸਕਣ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਅਸੀਂ ਇਹ ਵੀ ਚਾਹੁੰਦੇ ਆ ਅੱਜ ਮਹੱਲੇ ਦੇ ਵਿੱਚ ਆਇਆ ਐਮਸੀ ਸਾਹਿਬ ਵੀ ਸਾਡੇ ਕੋਲ ਇੱਥੇ ਮੌਜੂਦ ਆ ਉਹਨਾਂ ਨੇ ਵੀ ਗੱਲ ਕੀਤੀ ਆ ਤੇ ਹੋਰ ਵੀ ਜੇ ਕੋਈ ਭੈਣ ਭਰਾ ਸਾਡੀ ਆਵਾਜ਼ ਸੁਣਦਾ ਹੈ ਇਹ ਸਪੋਰਟ ਕਰੋ ਤਾਂ ਜੋ ਇਸ ਮਾਂ ਨੂੰ ਇਸ ਜੰਗਲ ਚੋਂ ਕਢਾਈਏ ਬਸ ਇਹ ਤਾਂ ਮਾਤਾ ਦੀ ਬੇਟੀ ਲੱਗੀ ਆ ਇੱਥੋਂ ਉਹਨਾਂ ਨੂੰ ਪਰ ਇਨਸਾਫ ਤਾਂ ਮਿਲਣਾ ਚਾਹੀਦਾ ਨਾ ਮਾਤਾ ਨੂੰ ਇੱਥੋਂ ਕੁੱਟ-ਕੱਟ ਕੇ ਆ ਹਾਲਾਤ ਕਰਤੇ ਉਹਦੇ ਵਿਚਾਰੀ ਦੇ ਤੇ ਹੁਣ ਉਹਦੀ ਬੇਟੀ ਲੈ ਗਈ ਉਹ ਵੀ ਚੁੱਪ-ਚਾਪ ਲੈ ਗਈ ਬੇਟੀ ਵੀ ਕਹਿੰਦੀ ਕੁਛ ਨਹੀਂ ਹੋਇਆ ਕੋਈ ਨਹੀਂ ਹੋਇਆ ਉਹਦੇ ਨਾਲ ਵੀ ਸਾਡੀ ਫੋਨ ਤੇ ਗੱਲ ਹੋਈ ਆ ਉਹ ਵੀ ਸੁਣਿਓ ਮੜੀ ਜੀ ਗੱਲ ਵੀ ਮਾਤਾ ਦੀ ਬੇਟੀ ਕੀ ਕਹਿ ਰਹੀ ਆ ਸਾਨੂੰ ਹਾਂਜੀ ਸਾਸਿਕਾਲ ਜੀ ਮੈਂ ਗੁਰਪ੍ਰੀਤ ਭੋਣੇ ਜੀ ਮਨੁੱਖਤਾ ਦੀ ਸੇਵਾ ਤੋਂ ਮੰਮੀ ਤੁਹਾਡੀ ਤੁਹਾਡੇ ਕੋਲੇ ਆ ਹੁਣ ਹੈਲੋ ਤੇ ਉਹਨਾਂ ਦੀ ਕੀ ਹਾਲਤ ਕੀਤੀ ਹੋਈ ਆ ਜੀ ਕੁੱਟ-ਕੁੱਟ ਕੇ ਕਿਵੇਂ ਨੀਲ ਪਾਏ ਹੋਏ ਉਹਨਾਂ ਦੇ ਮੈਂ ਕੀ ਕਹਿ ਸਕਦੇ ਨਹੀਂ ਜੀ ਤੁਹਾਡੀ ਮਾਂ ਵਾ ਤੁਸੀਂ ਜਨਮ ਦਿੱਤਾ ਉਹਨੇ ਤੁਹਾਨੂੰ ਤੁਸੀਂ ਵਿਰੋਧਤਾ ਕਰੋ ਜਦੋਂ ਉਹਨੂੰ ਕੁੱਟ ਰਿਆ ਕੀ ਹਾਲ ਕੀਤਾ ਕੁੱਟ-ਕੁੱਟ ਕੇ ਉਹਨਾਂ ਨੇ ਮੰਮਾ ਕੀ ਕਹਸੇ ਮੈਂ ਤਾਂ ਲੈ ਆਈ ਵੀ ਮੈਂ ਤਾਂ ਕੀ ਕਹਸਾ ਦੇਖੋ ਉਹਦਾ ਮੂੰਹ ਨੀਲਾ ਕੀਤਾ ਪਿਆ ਢੂਈ ਨੀਲੀ ਕੀਤੀ ਪਈ ਐ ਕੁੱਟ-ਕੁੱਟ ਕੇ ਤੁਸੀਂ ਵਿਰੋਧਤਾ ਕਰੋ ਮਾਣਾ ਮੋਟਾ ਤੁਸੀਂ ਆਵਾਜ਼ ਤਾਂ ਠਾਓ ਨਾ ਤੁਹਾਡੀ ਮਾਂ ਮੈਂ ਤੁਹਾਨੂੰ ਜਨਮ ਦਿੱਤਾ ਮਾਂ ਨੇ ਤੇ ਉਹ ਵਿਚਾਰੀ ਜੀ ਅੱਜ ਬਿਮਾਰ ਆ ਉਹਦੇ ਨਾਲ ਇਦਾਂ ਕੁੱਟ ਥੋੜੀ ਸਕਦੇ ਓਨੂੰ ਤੁਸੀਂ ਇਹ ਇਸ ਕਰਕੇ ਬੇਨਤੀ ਆ ਸਾਡੀ ਤੁਸੀਂ ਤੁਹਾਨੂੰ ਮਾਂ ਨੇ ਜਨਮ ਦਿੱਤਾ ਤੁਸੀਂ ਥੋੜਾ ਕੋਆਪਰੇਟ ਕਰੋ ਤੇ ਮਾਤਾ ਨੂੰ ਇੱਥੇ ਲਿਆਓ ਸਾਡੇ ਕੋਲੇ ਤੇ ਨਹੀਂ ਤਾਂ ਫਿਰ ਸਾਨੂੰ ਇੱਥੇ ਹੋਣਾ ਪੈਣਾ ਅਸੀਂ ਨਹੀਂ ਚਾਹੁੰਦੇ ਕਿ ਵੀ ਇੱਥੇ ਆ ਕੇ ਤੁਹਾਡੇ ਮੱਲੇਦਾਰੀ ਦੇ ਵਿੱਚ ਅਸੀਂ ਵੀ ਤੁਹਾਡਾ ਇੱਥੇ ਵੀ ਮੱਲੇ ਜੋ ਲੱਗੇ ਵੀ ਹਨ ਕੀ ਗੱਲ ਹੋ ਗਈ ਇਹ ਵੀ ਹਨੀ ਮਾਤਾ ਨੂੰ ਮਾਰਦੇ ਘਟਦੇ ਆ ਤੇ ਅਸੀਂ ਚਾਹੁੰਦੇ ਇੱਥੇ ਤੁਸੀਂ ਲਿਆਓ ਮਰਿੰਡੇ ਮਰਿੰਡੇ ਦੀ ਪੁਲਿਸ ਨਾਲ ਅਸੀਂ ਗੱਲ ਕਰ ਲਈ ਆ ਕਿ ਸਾਨੂੰ ਵੀਡੀਓ ਭੇਜੀ ਸੀ ਕਿਸੇ ਨੇ ਅਸੀਂ ਸਵੇਰੇ ਤੜਕੇ ਪਹੁੰਚੇ ਹੁਣ ਇੱਥੇ ਤੇ ਇਹਨਾਂ ਨੇ ਰਾਤੋਂ ਰਾਤ ਮਾਤਾ ਨੂੰ ਇੱਧਰ ਤੁਹਾਡੇ ਨਾਲ ਭੇਜਤਾ ਨਹੀਂ ਇਹਨਾਂ ਉਹਨਾਂ ਨੇ ਤੇ ਜਣੀ ਲੈ ਕੇ ਤਾਂ ਅਸੀਂ ਆਪ ਹੀ ਆਏ ਹਾਂ ਹਾਂ ਪਰ ਆਪ ਹੀ ਆਪਣੀ ਮਰਜ਼ੀ ਨਾਲ ਲੈ ਕੇ ਆਏ ਪਰ ਜਣੀ ਕਿ ਅਸੀਂ ਮਾਤਾ ਜੀ ਨੂੰ ਇੱਥੇ ਆਏ ਸੀ ਕਿ ਮਾਤਾ ਜੀ ਨੂੰ ਰੈਸਕਿਊ ਕਰਨ ਸਾਨੂੰ ਕਿਹਾ ਹੈਗਾ ਵੀ ਹਾਂ ਲੈ ਜਾ ਪਰ ਤੁਹਾਨੂੰ ਮੁਹੱਲਾ ਸਾਰਾ ਕਹੀ ਜਾਂਦਾ ਸੀ ਤੁਹਾਨੂੰ ਮੁਹੱਲੇ ਨੇ ਦੱਸਿਆ ਵੀ ਕੀ ਹਾਲ ਹੋਇਆ ਤਾਂ ਹੀ ਲੈਣ ਆਏ ਤੁਸੀਂ ਪਰ ਮੁਹੱਲੇ ਨੇ ਮੁਹੱਲੇ ਨੇ ਤੁਹਾਨੂੰ ਦੱਸਿਆ ਹੀ ਹੈ ਨਾ ਵੀ ਕੀ ਕੀ ਹਾਲ ਹੋਇਆ ਮਾਤਾ ਨਾਲ ਇਹ ਨਹੀਂ ਸੀ ਜੋ ਮੁੰਡਾ ਮੇਰਾ ਗਿਆ ਸੀਗਾ ਤੇ ਨਾਲ ਮੇਗਾ ਚੱਜਦੇ ਆਮ ਤੁਹਾਨੂੰ ਫੋਨ ਆਇਆ ਨਾ ਇੱਥੋਂ ਹੁਣ ਗਏ ਕਿ ਨਹੀਂ ਮੱਲੇ ਤੋਂ ਤੁਹਾਨੂੰ ਦੱਸਿਆ ਨਾ ਲੋਕਾਂ ਨੇ ਵੀ ਮਾਤਾ ਦਾ ਕੀ ਹਾਲ ਆ ਕਿਵੇਂ ਕੁੱਟਦੇ ਆ ਚਾਹੇ ਤਾਂ ਮੁੰਡਾ ਗਿਆ ਮੇਰਾ ਤੇ ਨਾਲ ਮੇਰਾ ਮੁੰਡਾ ਗਿਆ ਹੈਗਾ ਉਹਨੇ ਪਾ ਮਾਪਾਂ ਤੇ ਜਾ ਕੇ ਉਹ ਲਿਆਇਆ ਜਾ ਕੇ ਕਾਹ ਤੋਂ ਲੈ ਕੇ ਗਏ ਆ ਤੁਸੀਂ ਜੀ ਤੇ ਪਪਾ ਸੋਹੀ ਵੀ ਕਹਿੰਦੇ ਵੀ ਹਾਂ ਉਹ ਤਾਂ ਕਰਦੇ ਆ ਜੀ ਇਹ ਉਹ ਬੇਚਾਰੇ ਸੀ ਲਿਆਇਆ ਚਲ ਵੀ ਠੀਕ ਹੈ ਭਾਈ ਅਸੀਂ ਜਾਨੀ ਕਿ ਕੁੱਟਮਾਰ ਕਰਦੇ ਆ ਉਹਨਾਂ ਨੇ ਤੁਹਾਨੂੰ ਇਹੀ ਕਿਹਾ ਨਾ ਮੱਲੇ ਵਾਲਾ ਨੇ ਨੇ ਕੋ ਭੈਣੇ ਹਜੇ ਤਾਂ ਤੁਸੀਂ ਸੱਚ ਦੱਸੋ ਹੁਣ ਵੀ ਤੁਸੀਂ ਇੱਕ ਤਾਂ ਰਲਮੀ ਜੀ ਗੱਲ ਕਰ ਰਹੇ ਹੋ ਏਦਾਂ ਨਾ ਡਿਪਲੋਮੈਟ ਜੀ ਗੱਲ ਨਾ ਕਰੋ ਸਿੱਧੀ ਗੱਲ ਦੱਸੋ ਵੀ ਤੁਸੀਂ ਆਪਣੀ ਮਾਂ ਨੂੰ ਕਾਹਤੋਂ ਲੈ ਕੇ ਗਏ ਹੋ ਇਹ ਦੱਸਾ ਤਾਂ ਮੈਨੂੰ ਕਿਸੇ ਨਾਲ ਤੁਸੀਂ ਕਾਹਤੋਂ ਲੈ ਕੇ ਗਏ ਹੋ ਮਾਂ ਨੂੰ ਆਪਣੀ ਨੂੰ ਇੱਥੋਂ ਕਾਹਤੋਂ ਲੈ ਕੇ ਗਏ ਹੋ ਟੀਲੀੋਂ ਸਿੱਗੀ ਖੈ ਹੁਣ ਲਿਆਏ ਅਸੀਂ ਆਹ ਕਾਹਤੋਂ ਆਪਣੇ ਬੇਟੇ ਕੋਲੇ ਸੀ ਉਹ ਬੇਟਾ ਉਹਦਾ ਲਾਜ ਕਰਾਉਂਦਾ ਤੁਸੀਂ ਕਾਹਤੋਂ ਲੈ ਗਏ ਹੋ ਨਹੀਂ ਦੱਸੋ ਨਾ ਫੇਰ ਗੱਲ ਕੀ ਸੀ ਲੈ ਕੇ ਜਾਣ ਦਾ ਕੰਮ ਕੀ ਸੀ ਹਾਂ ਲੈ ਕੇ ਜਾਣ ਦਾ ਕਾਰਨ ਕੀ ਸੀਗਾ ਜੀ ਉਹ ਦੱਸੋ ਭੈਣੇ ਕਾਰਨ ਕੋਰਾਂ ਦਾ ਕੋਈ ਨਹੀਂ ਕਿ ਉਹਨਾਂ ਦਾ ਲਿਆਇਆ ਸੀ ਬਸ ਸੁਣਿਓ ਸਮਝਿਓ ਦੇਖਿਓ ਤੇ ਆਪਣਾ ਫਰਜ਼ ਨਿਭਾਇਓ